ਸਾਡੀ ਵੈਸੇ ਟੀਮਸ ਰੋਜ਼ ਰਾਤ ਨੂੰ ਚੈਕਿੰਗ ਕਰਦੀਆਂ ਨੇ, ਸੋ ਐਕਸਟਰਾ ਵਿਜੀਲੈਂਟ ਹੋ ਕੇ ਚੈਕਿੰਗ ਕਰ ਰਹੀਆਂ ਸੀਗੀਆਂ ਤੇ ਉਹਨਾਂ ਨੇ ਜਦੋਂ ਚੈਕਿੰਗ ਕੀਤੀ ਤਾਂ ਭਵਾਨੀਗੜ੍ਹ ਵਾਲੇ ਟੋਲ ਪਲਾਜ਼ਾ ਦੇ ਕੋਲ ਉਹਨਾਂ ਨੂੰ ਜਿਹੜੀ ਹੈਗੀ ਹੈ ਸਹੀ ਮਾਤਰਾ ਦੇ ਵਿੱਚ ਪੰਜ ਕਰੋੜ ਦੇ ਕਰੀਬ ਦਾ ਜਿਹੜਾ ਸੋਨੇ ਦੀ ਜੁਐਲਰੀ ਉਹਨਾਂ ਨੂੰ ਮਿਲੀ। ਉਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਹੈ ਕਿ ਉਹ ਐਗਜ਼ੀਬਿਸ਼ਨ ਤੋਂ ਬਾਅਦ ਵਾਪਸ ਆ ਰਹੇ ਸੀ। ਉਹਨਾਂ ਦੀ ਉਹ ਜੀ ਰਾਜਸਥਾਨ ਸਪੈਸ਼ਲ ਜੁਐਲਰੀ ਸੀਗੀ ਜੀ, ਸੋਨੇ ਦੀ ਜੁਐਲਰੀ ਸੀ। ਤੋ ਪੰਜਾਹ ਹਜ਼ਾਰ ਤੋਂ ਉੱਪਰ ਦਾ ਜੇ ਕੈਸ਼ ਆਪਾਂ ਕੈਰੀ ਕਰਨਾ ਹੈ ਤਾਂ ਉਹਦੇ ਬਾਰੇ 'ਚ ਆਪਣੇ ਕੋਲ ਪ੍ਰੋਪਰ ਡਾਕੂਮੈਂਟਸ ਹੋਣੇ ਚਾਹੀਦੇ ਆ। ਬਿਨਾਂ ਡਾਕੂਮੈਂਟਸ ਦੇ ਕੁਝ ਵੀ ਕੈਰੀ ਨਾ ਕੀਤਾ ਜਾਵੇ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੋਣ ਜਾਬਤਾ ਸ਼ੁਰੂ ਹੋ ਚੁੱਕਾ ਹੈ। ਚੋਣ ਜਾਬਤੇ ਦੇ ਦੌਰਾਨ ਸਾਨੂੰ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਹ ਵੀ ਤੁਸੀਂ ਜਿਹੜਾ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਬੜੀ ਵੱਡੀ ਜਿਹੜੀ ਰਿਕਵਰੀ ਆ ਉਹ ਪੰਜ ਕਰੋੜ ਦੀ ਹੋਈ ਹੈ। ਕੀ ਪੂਰਾ ਮਾਮਲਾ ਹੈ, ਅਸੀਂ ਜਿਹੜਾ ਜਾਣਾਂਗੇ। ਅੱਜ ਇਸ ਵਿਸ਼ੇਸ਼ ਤੌਰ ਤੇ ਡਿਪਾਰਟਮੈਂਟ ਵਿਖੇ ਪਹੁੰਚਿਆ। ਮੈਡਮ, ਪੂਰਾ ਕੀ ਮਾਮਲਾ ਹੈ, ਕਿਹੜੀ ਜਗ੍ਹਾ ਤੋਂ ਰਿਕਵਰੀ ਹੋਈ ਹੈ ਤੇ ਕੀ ਰਿਕਵਰ ਹੋਇਆ ਹੈ?
ਕੋਡ ਲੱਗਣ ਤੋਂ ਬਾਅਦ ਸਾਡੇ ਮਾਨਯੋਗ ਫਾਈਨੈਂਸ਼ੀਅਲ ਕਮਿਸ਼ਨਰ ਟੈਕਸੇਸ਼ਨ ਸ਼੍ਰੀ ਵਿਕਾਸ ਪ੍ਰਤਾਪ ਆਈਏਐਸ ਜੀ ਦੀਆਂ ਖਾਸ ਹਦਾਇਤਾਂ ਸੀਗੀਆਂ ਕਿ ਸਾਡੀਆਂ ਟੀਮਾਂ ਜਿਹੜੀਆਂ ਨੇ ਆਪਣੀ ਚੈਕਿੰਗ ਹੋਰ ਜ਼ਿਆਦਾ ਇੰਟੈਂਸੀਫਾਈ ਕਰਨਗੇ ਤੇ ਪੂਰੀ ਜ਼ੋਰ ਸ਼ੋਰ ਦੇ ਨਾਲ ਚੈਕਿੰਗ ਕਰਨਗੇ। ਸੋ ਉਸੇ ਮੁਹਿੰਮ ਦੇ ਤਹਿਤ ਸਾਡੀ ਵੈਸੇ ਟੀਮਸ ਰੋਜ਼ ਰਾਤ ਨੂੰ ਚੈਕਿੰਗ ਕਰਦੀਆਂ ਨੇ, ਸੋ ਐਕਸਟਰਾ ਵਿਜੀਲੈਂਟ ਹੋ ਕੇ ਚੈਕਿੰਗ ਕਰ ਰਹੀਆਂ ਸੀਗੀਆਂ ਤੇ ਉਹਨਾਂ ਦੇ ਕੋਲ ਇਨਫੋਰਮੇਸ਼ਨ ਆਈ ਕਿ ਕੋਈ ਬੰਦਾ ਇੰਜ ਕਾਫੀ ਹੈਵੀ ਅਮਾਉਂਟ ਦੀ ਗੋਲਡ ਜੁਐਲਰੀ ਲੈ ਕੇ ਆ ਰਿਹਾ ਹੈਗਾ ਤੇ ਉਹਨਾਂ ਨੇ ਜਦੋਂ ਚੈਕਿੰਗ ਕੀਤੀ ਤਾਂ ਭਵਾਨੀਗੜ੍ਹ ਵਾਲੇ ਟੋਲ ਪਲਾਜ਼ਾ ਦੇ ਕੋਲ ਉਹਨਾਂ ਨੂੰ ਜਿਹੜੀ ਹੈਗੀ ਹੈ ਸਹੀ ਮਾਤਰਾ ਦੇ ਵਿੱਚ ਪੰਜ ਕਰੋੜ ਦੇ ਕਰੀਬ ਦਾ ਜਿਹੜਾ ਸੋਨੇ ਦੀ ਜੁਐਲਰੀ ਉਹਨਾਂ ਨੂੰ ਮਿਲੀ ਔਰ ਉਹ ਉਹਨਾਂ ਨੇ ਫਿਰ ਕਨਫਿਸਕੇਟ ਕਰਕੇ ਆਪਣੇ ਸ਼ੰਭੂ ਵਾਲੇ ਆਫਿਸ ਦੇ ਵਿੱਚ ਡਿਪੋਜ਼ਿਟ ਕੀਤੀ ਤੇ ਹੁਣ ਉਹਦੀ ਜਿਹੜੀ ਹੈ ਸਰਕਾਰੀ ਅਪਰੂਵਡ ਵੈਲੂਅਰ ਕੋਲੋਂ ਵੈਲੂਏਸ਼ਨ ਹੋ ਰਹੀ ਹੈ। ਉਸ ਤੋਂ ਬਾਅਦ ਹੀ ਉਹਦੀ ਜਿਹੜੀ ਹੈ ਟੈਕਸ ਪੈਨਲਟੀ ਤੇ ਉਹ ਐਗਜ਼ੈਕਟ ਅਮਾਉਂਟ ਕੀ ਕਿੰਨੇ ਦਾ ਐਗਜ਼ੈਕਟ ਉਹ ਜਿਹੜੀ ਰਿਕਵਰੀ ਹੈ ਉਹ ਹੋਈ ਹੈ, ਉਹ ਡਿਟਰਮਿਨ ਕੀਤੀ ਜਾਊਗੀ।
ਮੈਡਮ, ਕੀ ਪ੍ਰੋਸੈਸ ਕੀ ਹੈ ਜਿਹੜਾ ਤੁਸੀਂ ਸੋਨੇ ਦੀ ਗੱਲ ਕੀਤੀ ਗਈ ਹੈ, ਕਿ ਉਹ ਜਾਲੀ ਸੋਨਾ ਸੀ ਜਾਂ ਉਹਨਾਂ ਦਾ ਆਪਣਾ ਸੋਨਾ ਸੀ ਜਾਂ ਵੇਚਣ ਵਾਸਤੇ ਲੈ ਕੇ ਆਏ ਸੀ, ਜਾਂ ਉਹਦਾ ਪ੍ਰੋਸੈਸ ਕੀ ਸੀ ਤੇ ਅੱਗੇ ਕੀ ਪ੍ਰੋਸੈਸ ਹੋਊਗਾ ਜੇਕਰ ਉਹਨਾਂ ਨੇ ਇਸ ਤਰ੍ਹਾਂ ਦੇ ਛੁਡਾਉਣਾ ਹੋਵੇ ਜਾਂ ਸਰਕਾਰ ਦੇ ਜੇ ਰੈਵਨਿਊ 'ਚ ਵਾਧਾ ਕਰਕੇ ਪੈਸੇ ਭਰਨੇ ਹੋਣ?
ਇਹ ਤਾਂ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਤੇ ਡਾਕੂਮੈਂਟਸ ਵੈਰੀਫਾਈ ਕਰਨ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਹੈ। ਜਿੰਨਾ ਕੁ ਹਾਲੇ ਤੱਕ ਜੋ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਕਿ ਅਰੇਂਜ ਜਵੈਲਰ ਨਾਮ ਦੀ ਇੱਕ ਚੰਡੀਗੜ੍ਹ ਦੀ ਕੰਪਨੀ ਹੈ, ਉਹਨਾਂ ਦੇ ਕਹਿਣ ਦੇ ਮੁਤਾਬਿਕ ਉਹਨਾਂ ਨੇ ਪੰਦਰਾਂ ਸੋਲਾਂ ਤਰੀਕ ਨੂੰ ਬਠਿੰਡਾ ਦੇ ਵਿੱਚ ਇੱਕ ਐਗਜ਼ੀਬਿਸ਼ਨ ਲਗਾਈ ਸੀ। ਐਗਜ਼ੀਬਿਸ਼ਨ ਲਗਾਉਣ ਤੋਂ ਬਾਅਦ ਉਹ ਸਤਾਰਾਂ ਨੂੰ ਉਹ ਸਾਰਾ ਜਿਹੜਾ ਜੁਐਲਰੀ ਹੈ ਉਹ ਵਾਪਿਸ ਚੰਡੀਗੜ੍ਹ ਲੈ ਕੇ ਜਾ ਰਹੇ ਸੀ। ਬਾਕੀ ਹਜੇ ਡਾਕੂਮੈਂਟਸ ਕੋਈ ਵੈਰੀਫਾਈ ਨਹੀਂ ਹੋਏ ਹੈ ਕਿਉਂਕਿ ਉਹਨਾਂ ਦੇ ਕੋਲ ਕੋਈ ਡਾਕੂਮੈਂਟਸ ਸੀ ਨਹੀਂ, ਤਾਂ ਜਿਵੇਂ ਵੈਰੀਫਿਕੇਸ਼ਨ ਹੋਊਗੀ ਫੇਰ ਹੀ ਉਹਦੇ ਬਾਰੇ ਦੱਸਿਆ ਜਾ ਸਕਦਾ। ਲੇਕਿਨ ਉਹਨਾਂ ਦੇ ਦੱਸਣ ਦੇ ਮੁਤਾਬਿਕ ਹੀ ਇਹ ਹੈ ਕਿ ਉਹ ਐਗਜ਼ੀਬਿਸ਼ਨ ਤੋਂ ਬਾਅਦ ਵਾਪਸ ਆ ਰਹੇ ਸੀ।
ਮੈਡਮ, ਸੋਨੇ ਦੀ ਗੱਲ ਕੀਤੀ ਜਾਵੇ, ਕੀ ਸੀ? ਕੋਈ ਕੋਈ ਉਹਦੇ ਵਿੱਚ ਕੋਈ ਗੋਲੀਆਂ ਸੀ ਜਾਂ ਕੋਈ ਸੈੱਟ ਸੀ ਜਾਂ ਰਿੰਗਾਂ ਸੀ, ਕੀ ਸੀ ਉਹ ਸਾਰਾ ਪੰਜ ਕਰੋੜ ਦਾ ਜਿਹੜਾ?
ਉਹਨਾਂ ਦੀ ਉਹ ਜੀ ਰਾਜਸਥਾਨ ਸਪੈਸ਼ਲ ਜਵੈਲਰੀ ਸੀਗੀ ਜੀ, ਸੋਨੇ ਦੀ ਜਵੈਲਰੀ ਸੀ।
ਜੀ, ਤੇ ਮੈਡਮ, ਜੇਕਰ ਗੱਲ ਕੀਤੀ ਜਾਵੇ, ਚੋਣਾਂ ਦਾ ਜਿਹੜਾ ਦਿਨ ਨੇੜੇ ਆ ਚੁੱਕਾ ਹੈ, ਚੋਣ ਜਾਬਤਾ ਵੀ ਲੱਗ ਚੁੱਕਾ ਹੈ, ਕਿ ਉਹਦੇ ਵਾਸਤੇ ਕੀ ਪ੍ਰੋਸੈਸ ਹੈ? ਜੇਕਰ ਕੋਈ ਬਾਹਰ ਜਾ ਰਿਹਾ ਹੈ, ਆਪਣਾ ਸੋਨਾ ਘਰ ਦਾ ਲੈ ਕੇ ਜਾ ਰਿਹਾ, ਜਾਂ ਕੋਈ ਦੁਕਾਨਦਾਰ ਲੈ ਕੇ ਜਾ ਰਿਹਾ, ਜਾਂ ਕੋਈ ਕੈਸ਼ ਲੈ ਕੇ ਜਾ ਰਿਹਾ, ਤੇ ਉਹਦੇ ਵਾਸਤੇ ਕੀ ਪ੍ਰੋਸੈਸ ਹੁੰਦਾ ਤੇ ਕੀ ਛੂਟ ਹੁੰਦੀ ਹੈ ਤੇ ਕੀ ਜਿਹੜਾ ਪਰਮਿਸ਼ਨ ਲੈਣੀ ਪੈਂਦੀ ਹੈ ਉਹਦੀ?
ਹੁਣ ਕਿਉਂਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਐਨਫੋਰਸ ਹੋ ਚੁੱਕਿਆ ਹੈ, ਤੋ ਪੰਜਾਹ ਹਜ਼ਾਰ ਤੋਂ ਉੱਪਰ ਦਾ ਜੇ ਕੈਸ਼ ਆਪਾਂ ਕੈਰੀ ਕਰਨਾ ਹੈ ਤਾਂ ਉਹਦੇ ਬਾਰੇ 'ਚ ਆਪਣੇ ਕੋਲ ਪ੍ਰੋਪਰ ਡਾਕੂਮੈਂਟਸ ਹੋਣੇ ਚਾਹੀਦੇ ਆ। ਬਿਨਾਂ ਡਾਕੂਮੈਂਟਸ ਦੇ ਕੁਝ ਵੀ ਕੈਰੀ ਨਾ ਕੀਤਾ ਜਾਵੇ ਔਰ ਜੇ ਜ਼ਿਆਦਾ ਹੈਵੀ ਅਮਾਉਂਟ ਦਾ ਲੈ ਕੇ ਜਾਣਾ ਤਾਂ ਜਿਹੜੀਆਂ ਡਿਸਟ੍ਰਿਕਟ ਅਥਾਰਟੀਜ਼ ਹੈਗੇ ਨੇ, ਉਹਨਾਂ ਦੀ ਪਰਮਿਸ਼ਨ ਤੋਂ ਬਾਅਦ ਹੀ ਜਿਹੜਾ ਉਹ ਕੈਰੀ ਕੀਤਾ ਜਾਵੇ।
ਪੰਜ ਕਰੋੜ ਦੀ ਮੈਡਮ ਵੱਡੀ ਜਿਹੜੀ ਹੈ ਰਕਮ ਜਿਹੜੀ ਹੈ ਸੋਨੇ ਦੀ, ਉਹ ਬਰਾਮਦ ਕੀਤੀ ਗਈ ਹੈ। ਕੀ ਇਹ ਕੋਈ ਗੁਪਤ ਸੂਚਨਾ ਦੇ ਆਧਾਰ ਤੇ ਕੋਈ ਸੂਚਨਾ ਮਿਲੀ ਸੀ ਜਾਂ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਹੈ? ਇੱਕ ਮੇਰਾ ਸਵਾਲ ਹੋਰ ਵੀ ਨਾਲ ਹੈ, ਜੇਕਰ ਕੋਈ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਹੈ ਤਾਂ ਕਿਵੇਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ, ਕੀ ਨੰਬਰ ਹੈ ਤੇ ਕਿਵੇਂ ਉਹਨਾਂ ਜਾਣਕਾਰੀ ਦੇ ਸਕਦਾ ਹੈ?
ਜਾਣਕਾਰੀ ਬਿਲਕੁਲ ਜੀ, ਇਨਫੋਰਮਰ ਇਨਫੋਰਮਰ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਦਿੰਦੇ ਨੇ। ਜਦੋਂ ਵੀ ਕੋਈ ਇਲੀਗਲ ਗੱਡੀਆਂ ਆ ਰਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਟੈਕਸ ਇਵੇਜਨ ਹੁੰਦੀ ਹੈ, ਇਨਫੋਰਮੇਸ਼ਨ ਸਾਨੂੰ ਸਾਡੇ ਸਰਕਾਰੀ ਨੰਬਰ ਤੇ ਦਿੰਦੇ ਨੇ, ਤੋ ਅਸੀਂ ਉਹਦੇ 'ਚ ਆਪਣੀਆਂ ਟੀਮਾਂ ਨੂੰ ਅਲਰਟ ਕਰਦੇ ਹਾਂ, ਟੀਮਾਂ ਉਹਦੀ ਚੈਕਿੰਗ ਕਰਦੀਆਂ ਨੇ ਔਰ ਜੇ ਲੱਗਦਾ ਕਿ ਟੈਕਸ ਇਵੇਜਨ ਹੈ ਤਾਂ ਉਹ ਜਿਹੜੀਆਂ ਗੱਡੀਆਂ ਨੂੰ ਟੈਕਸ ਪੈਨਲਟੀ ਲਗਾਈ ਜਾਂਦੀ ਹੈ।
ਮੈਡਮ, ਜੇਕਰ ਗੱਲ ਕੀਤੀ ਜਾਵੇ, ਪੰਜ ਕਰੋੜ ਦੀ ਰਕਮ ਜਿਹੜੀ ਬਰਾਮਦ ਹੋਈ ਹੈ, ਜੇਕਰ ਗੱਲ ਕੀਤੀ ਜਾਵੇ ਅੱਗੇ ਪ੍ਰੋਸੈਸ ਚੱਲੇਗਾ, ਕੋਈ ਹਾਈ ਅਥਾਰਟੀ ਨੂੰ ਦੱਸਤਾ ਗਿਆ? ਕਿਉਂਕਿ ਉਸ ਤੋਂ ਬਾਅਦ ਜਿਹੜਾ ਇਨਾਮ ਵੀ ਰੱਖਿਆ ਜਾਂਦਾ ਹੈ ਜਿਹੜਾ ਡਿਪਾਰਟਮੈਂਟ ਦੇ ਲਈ ਸਭ ਤੋਂ ਵਧੀਆ ਜਿਹੜਾ ਕਾਰਜ ਕੰਮ ਕਰਦਾ ਹੈ, ਕਿਉਂਕਿ ਚੋਣ ਜਾਬਤੇ ਦੇ ਦੌਰਾਨ ਜਿਹੜੀ ਪਹਿਲੀ ਵੱਡੀ ਰਿਕਵਰੀ ਹੈ, ਕੋਈ ਇਸ ਤਰ੍ਹਾਂ ਹਾਈ ਕਮਾਂਡ ਦੇ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੇ ਸੀਨੀਅਰ ਅਧਿਕਾਰੀ ਸਾਹਿਬਾਨ ਦੇ ਨਾਲ ਕੋਈ?
ਹਾਲੇ ਜਦੋਂ ਸਾਰਾ ਕੇਸ ਕੰਪਲੀਟ ਹੋ ਜਾਊਗਾ, ਸੀਨੀਅਰ ਅਧਿਕਾਰੀਆਂ ਦੇ ਇਹ ਨੌਲੇਜ ਦੇ ਵਿੱਚ ਹੈ, ਹਜੇ ਅੰਡਰ ਪ੍ਰੋਸੈਸ ਹੈ, ਡਾਕੂਮੈਂਟਸ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ, ਇਵੈਲੂਏਸ਼ਨ ਚੱਲ ਰਹੀ ਹੈ, ਟੈਕਸ ਹਜੇ ਲਗਾਇਆ ਜਾਣਾ ਹੈ। ਜਦੋਂ ਸਾਰਾ ਕੰਪਲੀਟ ਹੋਊਗਾ ਤਾਂ ਰਿਟਨ ਦੇ ਵਿੱਚ ਜ਼ਰੂਰ ਰਿਪੋਰਟ ਭੇਜ ਦਿੱਤੀ ਜਾਊਗੀ।
Thank you ਜੀ। ਸੋ ਬਿਲਕੁਲ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਜਿਹੜੀ ਪਹਿਲੀ ਰਿਕਵਰੀ ਹੋਈ ਹੈ, ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਚੋਣ ਜਾਬਤਾ ਲੱਗ ਚੁੱਕਿਆ ਹੈ, ਚੋਣ ਜਾਬਤੇ ਦੇ ਦੌਰਾਨ ਜਿਹੜੀ ਗੱਲ ਕੀਤੀ ਜਾਵੇ ਪੰਜ ਕਰੋੜ ਦੀ ਸੋਨੇ ਦੀ ਜਿਹੜੀ ਰਿਕਵਰੀ ਹੋਈ ਹੈ, ਛਾਣਬੀਣ ਚੱਲ ਰਹੀ ਹੈ, ਕਿੱਥੋਂ ਆਇਆ ਸੀ, ਕਿ ਬਿੱਲ ਹੈਗਾ ਸੀ, ਅੱਗੇ ਛਾਣਬੀਣ ਜਾਰੀ ਹੈ। ਤੁਹਾਨੂੰ ਜਿਹੜੀ ਪੂਰੀ ਰਿਪੋਰਟ ਆ ਉਹ ਛਾਣਬੀਣ ਤੋਂ ਬਾਅਦ ਵੀ ਦਿਖਾਵਾਂਗੀ ਵੀ ਕਿੰਨਾ ਜਿਹੜਾ ਜੁਰਮਾਨਾ ਲੱਗਿਆ। ਪੂਰੀ ਰਿਪੋਰਟ ਦੇ ਵਿੱਚ ਦੇਖੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।